ਇਹ ਸੋਢੀ ਵਾਲੇ ਠੋਸ ਹੈ।
ਨਿੱਗਰ ਆ ਡੱਬਾ, ਠੋਸ ਆ ਮਾਲ।
ਹਾਂ ਬਾ, ਪਿਛਲੇ ਸਾਲ ਵੀ ਠੋਸੇ ਤਾਂ ਪਾ ਲਏ ਤੇ। ਅੱਜ ਦੋ ਚੀਜ਼ਾਂ ਨਵੀਆਂ ਹੋ ਗਈਆਂ ਹਨਾ, ਮਸ਼ੀਨਰੀ ਵੀ ਨਵੀਂ ਆ ਗਈ ਤੇ ਇੱਧਰ ਟਰੈਕਟਰ ਵੀ ਆਪਣਾ ਨਵਾਂ ਹੀ ਆਇਆ। ਮਾ ਦੂਆ ਲਾ ਦੋ, ਦੂਆ ਲਾ ਦੋ, ਲਾਓ ਤਾਂ ਸਹੀ ਦੂਆ। ਦੇਖਿਆ ਖਲਾਉਂਦਾ ਬਟੇ। ਹੁਣ ਪਹੁੰਚਿਆ ਸੁੱਖਾ ਬਾਈ, ਡਿੰਪਾ ਚਾਚਾ ਹੋ ਜਾ ਰਿਹਾ। ਦੇਖੋ, ਇਹ ਕਹਿੰਦਾ ਮੈਂ ਚਲਾਉਣੀ ਆ, ਪਾਸੇ ਹੋ ਜਾ ਕਹਿੰਦਾ। ਮਸ਼ੀਨ ਵੀ ਤੀਏ ਜਗ੍ਹਾ ਆ ਗਈ ਤੇ ਤੀਏ ਪਾਸੇ ਹੀ ਬੰਦਾ ਆ ਗਿਆ। ਉਹ ਆ ਬਾਸਕਟ ਵਾਲਾ ਉਹਨੇ ਲੀਵਰ ਛੇੜਤਾ।
ਉਹ ਨਹੀਂ ਲਾਉਣੀ ਨਹੀਂ ਹੁਣ ਇਹ।
ਲੱਗੀ ਵੀ ਤਾਂ ਥੱਲੇ ਸਾਡੇ ਨੂੰ ਲੱਗੀ ਵੀ ਆ। ਇਹ ਆ ਲੀਵਰ ਚੱਕ ਪਹਿਲਾਂ, ਆ ਲੀਵਰ ਚੱਕ, ਆ ਕਢਾਤੀਆ ਚੀਕਾ।
ਮੱਥਾ ਟੇਕ ਕੇ ਚੱਕ। ਆ ਹੁਣ ਦੂਆ ਥ੍ਰੈਸ਼ਰ ਵਾਲਾ
ਉਹ ਕਟਰਵਾਰ ਵਾਲਾ ਲਾ ਕੇ।
ਉਹ ਉਹਦੇ ਚੱਕਰ ਤੇ ਭੁਲੇਖਾ ਖਾ ਜਾਂਦਾ ਤੂੰ।
ਹੋਰ ਕਾ ਮੈਂ ਵੀ ਖਾਣਾ ਭੁਲੇਖਾ ਹੋਊਗਾ।
ਉਹ ਮੈਂ ਪਹਿਲੀ ਪਹਿਲੀ ਵਾਰ ਜਾ ਕੱਟਿਆ ਸਾਲਾ, ਸਾਰਾ ਗੁੱਸੇ ਕਢਾਤਾ ਤਾਂ ਮੈਂ। ਚੱਕ ਦੇ। ਲੋ ਭਾਈ ਮਿੱਤਰੋ, ਮਸ਼ੀਨ ਸਾਫ਼ ਕਰ ਰਹੇ ਆ, ਝੰਡੀ ਹੱਥ 'ਚ ਆ। ਸਾਡੀ ਆਦਤ ਇਹ ਐ ਸੀ ਸੰਦਾ ਘਰ ਨੂੰ ਲਿਬੜਿਆ ਤਿਬੜਾ ਲੈ ਕੇ ਜਾਣਾ ਨਹੀਂ। ਤੇ ਆਏ ਭਾਈ ਅੱਜ ਦੀ ਸਫਾਈ ਆਪਣੀ ਰਾਣੀ ਦੀ। ਚਲੋ ਚੱਕ ਦੇਖੋ ਤਾਂ ਠੀਕ ਹੈ ਜੀ। ਪਹਿਲਾ ਦਿਨ ਆ ਹਲੇ, ਜਿਉਂ ਜਿਉਂ ਨਾੜ ਪੱਕੀ ਜਾਣਾ ਆ, ਜਿਹੜੀ ਮਾੜੀ ਮੋਟੀ ਘੁੰਡੀ ਘਾਂਡੀ ਜੀ ਹੁੰਦੀ ਹੈ ਇਹ ਵੀ ਹਟ ਜਾਣੀ ਹੈ। ਠੀਕ ਹੈ ਜੀ। ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ ਮਿੱਤਰੋ, ਮਸ਼ੀਨ ਦੀ ਤਿਆਰੀ ਹੋ ਚੁੱਕੀ ਹੈ, ਕਟਰਵਾਰ ਪਾ ਲਿਆ, ਕੱਲ ਟੈਸਟਿੰਗ ਕਰ ਲਈ, ਮੱਥਾ ਟੇਕ ਲਿਆ ਤੇ ਇੱਧਰ ਡਿੱਪੇ ਅੱਛੇ ਨੂੰ ਮਿਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਖੁਸ਼ ਪੂਰਾ ਵਾਹ ਮਲਿਕ ਦੇ ਕੇ ਲੱਗ ਰਿਹਾ ਤੇਰਾ
ਸਤਿ ਸ਼੍ਰੀ ਅਕਾਲ ਭਾਈ।
ਉਹ ਲੰਘ ਗਿਆ, ਉਹਨੂੰ ਕਹਿ ਮੈਂ ਕੰਮ ਤੈਨੂੰ ਸਰਿੰਦਰਾਂ 'ਤੇ ਚੜਾ ਦੂੰਗੇ ਨਵੀਂ ਫਿਰ।
ਸੁਰਿੰਦਰ ਦਸ ਦਾ ਰੌਲਾ ਪਾਈ ਜਾਂਦਾ, ਦੇਖ ਲੈ ਹਟਦਾ ਨਹੀਂ।
ਉਹਨੂੰ ਕਹਦੇ ਆ ਆ ਗਿਆ ਫੋਨ ਯਾਰ, ਹੁਣ ਗੁੱਸੇ ਕਾਹਦੇ ਹੁੰਦਾ?
ਹਾਂ ਸੋਨੀ ਮਾਨ, ਇਹ ਨਹੀਂ ਛੱਡਦਾ ਇਹਨੂੰ, ਰਾਣੀ ਨੂੰ ਆਪਣੀ ਨੂੰ ਇਹ ਨਹੀਂ ਛੱਡਦਾ ਇਹਨੂੰ, ਇਹ ਤਾਂ ਪੱਕੀ ਹੈ।
ਮੈਂ ਮੈਂ ਭਾਈ ਗੁੱਸੇ ਨਹੀਂ ਹੁੰਦਾ ਹੈਗਾ। ਹਾਂ, ਮੈਂ ਤਾਂ ਮੈਂ ਡਿਮਾਂਡ ਕਰੀ ਆ, ਪਹਿਲਾਂ ਰੱਖੀ ਆ ਡਿਮਾਂਡ।
ਹਾਂ ਪੱਕੀ ਹੈ। ਤੇ ਇਹ ਚੱਲੇ ਜੀ ਸੋਨੀ ਭਾਈ ਉਹਨੀ ਵੀ ਚੱਲੇ ਅੱਜ ਪਿੰਡ ਸ਼ਾਂਪਰੇ ਨਾਲ ਆ ਪਿੰਡ, ਤੇ ਇਹਨਾਂ ਦੇ ਕੋਲ ਵੀ ਦੋ ਤਿੰਨ ਪਾਸੇ ਕੰਮ ਹੈ। ਤੇ ਇੱਧਰ ਅੱਜ ਨਵੀਂ ਮਸ਼ੀਨ ਵੀ ਚੈੱਕ ਕਰਨੀ ਹੈ। ਕੱਲ ਲੀਵਰ ਲੂਵਰ ਲਾ ਲਿਆ, ਸੋਨੀ ਬਾਈ ਤੋਂ ਜਾਣਦੇ ਆ ਪੂਰੀ। ਠੀਕ ਚੱਲੀ ਬਾਈ?
ਬਾਈ ਓਕੇ ਆ, ਐਨ ਸਹੀ ਆ।
ਐਨ ਚੱਕਰ ਚੁੱਕਰ ਸਹੀ ਹੈ ਪੂਰਾ?
ਚੱਕਰ ਦਾ ਆਇਆ ਤੇ ਮੈਂ ਬਾਕੀ ਉਸ ਹਿਸਾਬ ਨਾਲ ਬਾਅਦ 'ਚ ਕੋਈ ਦਿੱਕਤ ਨਹੀਂ ਹੈਗੀ।
ਕੋਈ ਆਵਾਜ਼ ਬੂਝ ਕੋਈ ਹੋਰ? ਠੀਕ ਹੈ, ਹੁਣ ਬਸ ਅੱਡ ਸਿੱਧਾ। ਉਹ ਬਾਸਕਟ ਵਾਲੇ ਦੇਖ ਲਏ ਤੀ ਪਲੇਟਾਂ ਖੋਲ ਕੇ?
ਬਸ ਚਲਾ ਦੋ ਲੈ ਕੇ। ਉਹ ਨਹੀਂ ਦਿਖਿਆ, ਉਹ ਰਹਿ ਗਏ। ਖੋਲ ਲਓ ਮਣੀ ਟੱਕੇ ਦੋ ਮਿੰਟ।
ਅੱਛਾ, ਉਹ ਤਾਂ ਮੈਂ ਤੈਨੂੰ ਐਂ ਕਹਿੰਦਾ ਵੀ ਆਪਾਂ ਨੂੰ ਚੂੜੀ ਦੀ ਜੱਜਮੈਂਟ ਹੋ ਜੂ ਵੀ ਕਿੰਨੀ ਕੁ ਢਿੱਲੀ ਹੁੰਦੀ ਹੈ, ਕਿੰਨੀ ਕੁ ਟਾਈਟ ਹੁੰਦੀ ਹੈ।
ਹਾਂ, ਮੈਂ ਉਹੀ ਗੱਲ ਕਰਦਾ ਮੜੇ।
ਆ ਜਾ, ਚਲੋ ਬਾਤ ਸਮਝਾਤਾ ਨਾ ਤੈਨੂੰ ਫਿਰ ਮੈਂ।
ਨਹੀਂ, ਕੁਝ ਨਹੀਂ, ਕੁਝ ਨਹੀਂ ਹੁੰਦਾ ਯਾਰ।
ਓਕੇ, ਮਿਲਦੇ ਆ ਸ਼ਾਮ ਨੂੰ।
ਮੈਂ ਤਾਂ ਮੇਲਾ ਲੁੱਟ ਲਿਆ,
ਫੀਟਰ ਚੱਕ ਲੈ ਉੱਪਰ।
ਮੇਲਾ ਲੁੱਟ ਲਿਆ ਤੈਂ ਤਾਂ।
ਹਾਂ ਹਾਂ ਹਾਂ, ਦੇ ਲੈ, ਮੈਨੂੰ ਕਹਿੰਦਾ ਮੇਲਾ ਲੁੱਟ ਲਿਆ। ਇਹ ਵੀ ਚੱਲੀ ਹੈ ਜੀ ਮਸ਼ੀਨ ਨਾਲ ਦੇ ਪਿੰਡ। ਹਲੇ ਨਾ ਇੱਟਾਂ ਉੱਟਾਂ ਚੱਕਣੀਆਂ ਪਿੰਡ 'ਚ ਨਾ, ਥੋੜਾ ਬਹੁਤਾ ਹੈਗਾ ਰਸਤੇ ਦੀ ਪ੍ਰੋਬਲਮ ਜੀ, ਇੱਕ ਦੋ ਖੰਭਿਆਂ ਕਰਕੇ ਹਲੇ ਉਹ ਸੈੱਟ ਜੇ ਕਰਾਉਣੇ ਆ, ਫਿਰ ਕਟਰ ਤਾਰ ਕੇ ਉਹ ਠੀਕ ਆ। ਹਾਏ ਅਮਨ, ਅਮਨਪ੍ਰੀਤ ਕਿੱਥੇ ਚੱਲਿਆ ਪੁੱਤ?
ਤਾਂ ਹੀ ਸਾਈਕਲ ਹੀ ਲੈ ਕੇ ਬਾਹਰ ਨਹੀਂ ਆਉਣਾ।
ਤੇ ਬਸ ਇਹਦੀ ਬਾਸਕਟ ਦੀ ਸੈਟਿੰਗ ਹੋ ਰਹੀ ਆ ਤੇ ਬਸ ਚੱਲੇ ਜੀ ਹੁਣ ਲੈ ਕੇ ਅਸੀਂ ਇਹਨੂੰ ਵੀ ਰਾਣੀ ਨੂੰ। ਲਓ ਜੀ, ਇੱਕ ਮਸ਼ੀਨ ਤੋਰਤੀ ਆਪਾਂ ਨੇ ਤੇ ਦੂਜੀ ਮਸ਼ੀਨ ਲੈ ਕੇ ਪਹੁੰਚੇ ਖੇਤਾਂ 'ਚ ਆਪਣੇ ਨਾਲ ਦੇ ਪਿੰਡ 'ਚ। ਆਇਆ ਤਾਂ ਕੰਪਨੀ 'ਚੋਂ ਫੋਨ ਬਾਈ ਦਸ਼ਮੇਸ਼ ਵਾਲਿਆਂ ਤੋਂ, ਉਹਨਾਂ ਨੂੰ ਐਮਡੀ ਸਾਹਿਬ ਨੂੰ ਪਤਾ ਸੀ, ਉਹਨਾਂ ਨੇ ਕਹਿੰਦੇ ਵੀ ਜੇ ਕੋਈ ਪ੍ਰੋਬਲਮ ਆਈ ਤਾਂ ਨਾਲ ਦੀ ਨਾਲ, ਤੇ ਇੱਕ ਵੀਰ ਵੀ ਅੱਜ ਆਉਣਗੇ ਆਪਣੇ ਕੋਲ, ਵੈਸੇ ਇੱਕ ਵਾਰ ਆਪਣਾ ਚੈੱਕਅਪ ਕਰਨ ਆਉਣਗੇ ਉਹ।
ਅੱਛਾ। ਓਕੇ।
ਤੇ ਬਾਕੀ ਮੱਥਾ ਟੇਕ ਕੇ ਕਰਦੇ ਆ ਕੰਮ ਸ਼ੁਰੂ ਅੱਜ ਆਪਾਂ। ਆ ਜਾ ਲਵੇ ਜੀ। ਲਓ ਜੀ,
ਇੰਜਣ ਭਜਾਇਆ ਦੱਸੇ ਬਾਈ।
ਹੁਣ ਤਾਂ ਮੌਸਮ ਠੀਕ ਹੈ ਹਨਾ?
ਮੈਂ ਮੌਸਮ ਹੋ ਗਿਆ।
ਹੂੰ ਲੱਗੇ ਤਾਂ ਦੋ ਤਿੰਨ ਦਿਨ ਪਹਿਲਾਂ ਤਾਂ ਡਰਾਤੇ ਤੇ ਕਿਹਨਾਂ ਤਾਂ ਇਹਨੇ ਕਿਹਨਾਂ ਤਾਂ ਆ ਗਿਆ ਤਾਂ ਲੈ ਕੇ ਧਾਮ ਜਾਮ ਆਪਣਾ ਸਾਰਾ।
ਹਾਂ, ਇੱਕ ਵਾਰ ਮੈਂ ਜ਼ਮੀਨ ਮੈਂ ਬਤਾ
ਓਏ
ਇੱਧਰ ਤਾਂ ਨਰਮਾ ਹਨਾ, ਇਹ ਵੀ ਇਹ ਵੀ ਵੱਢਣੀ ਹੈ, ਇਹ ਛੱਡਣੀ ਇੱਧਰ ਇੱਧਰ ਠੀਕ ਹੈ।
ਇਹ ਫਿਰ ਨਾ ਇਕੱਠੇ ਹੋ ਜੂਗੀ ਸਾਰਾ ਵੀ ਇਹ ਚਾਰ ਪੰਜ ਕਿੱਲੇ
ਹੂੰ ਨਾ ਮੈਂ ਕਰਦਾ,
ਲੈ ਫੜੀ ਥੱਲੇ ਜਾ ਕਰ।
ਹੂੰ ਮੈਂ ਚਲਾਉਣਾ, ਠੀਕ ਹੈ, ਮੈਂ ਕਿਹਾ ਦੇਖ ਇੱਕ ਵਾਰ ਉਹਦੇ ਬਾਅਦ ਆ ਜੀ
ਮੈਂ ਦੇਖ ਲਾ ਚੱਲ। ਦੇਖਦੇ ਇੰਜਣ ਭਜਾ ਬਾਈ।
ਰੱਖਦਾ ਬਸ ਠੀਕ ਹੈ। ਲਓ ਜੀ, ਡੱਬਾ ਹੋ ਗਿਆ ਥੋੜਾ ਲੇਟ, ਬਾਕੀ ਵੀਰ ਅੱਜ ਦੋਏ ਚੀਜ਼ਾਂ ਨਵੀਆਂ ਹੋ ਗਈਆਂ ਹਨਾ, ਮਸ਼ੀਨਰੀ ਵੀ ਨਵੀਂ ਆ ਗਈ ਤੇ ਇੱਧਰ ਟਰੈਕਟਰ ਵੀ ਆਪਣਾ ਨਵਾਂ ਹੀ ਆਇਆ। ਤੇ ਵੀਰ ਨੰਬਰ ਲੈ ਗਿਆ ਅੱਜ, ਨੰਬਰ ਲੈ ਗਿਆ ਵੀਰ। ਸੋ ਮਹਾਰਾਜ ਵਧੀਆ ਝਾੜ ਦੇਵੇ, ਠੀਕ ਠਾਕ ਟਾਈਮ ਸਿਰ ਆਪਣੀ ਫਸਲ ਵੱਢੀ ਜਾਵੇ ਜੀ, ਬਚਾਓ ਰਹੇ ਮੀਂਹ ਕਣੀ ਤੋਂ ਸੱਚੇ ਪਾਤਸ਼ਾਹ ਵਾਹਿਗੁਰੂ। ਆਜੋ ਵੀਰੇ, ਬਣ ਦੋ ਸਾਰਿਆਂ 'ਚ। ਤੇ ਮਸ਼ੀਨ ਫਿਲਹਾਲ ਚੈੱਕ ਚੱਲ ਰਹੀ ਹੈ ਵਾਹ। ਤੇ ਹਲੇ ਇੱਕ ਗੇੜਾ ਲਾ ਲਿਆ ਤੇ ਹੁਣ ਉਹ ਤੋਂ ਬਾਅਦ ਹੁਣ ਚੱਲਦੇ ਹਾਂ ਅਗਲੇ ਕਿੱਲੇ 'ਚ।
ਠੀਕ ਹੈ ਜਾਈਏ।
ਲਓ ਜੀ ਮਿੱਤਰੋ, ਲੈ ਕੇ ਰੱਬ ਦਾ ਨਾਂ ਕਰਤਾ ਕੰਮ ਸ਼ੁਰੂ ਤੇ ਥੋੜੀ ਥੋੜੀਆਂ ਕਰੀਆਂ ਸੀਪਾਂ ਬੰਦ, ਬਾਸਕਟ ਥੋੜੀ ਜਿਹੀ ਲਾਈ ਆ ਲਵੇ ਤੇ ਚਲਾਤੀ ਰਾਣੀ ਆਪਣੇ ਵਾਲੀ। ਹਜੇ ਜਿਹੜੀ ਮੱਖੀ ਆ ਨਰਮਾਈ ਵੀ ਆ ਥੋੜੀ ਜਿਹੀ ਕ। ਹਾਂ ਬਾਈ ਕਹਿੰਦਾ ਜ਼ਿਆਦਾ ਵੀ ਨਾ ਕਰਿਓ, ਜੇ ਲੋੜ ਲੱਗੀ ਤਾਂ ਕਹਿੰਦਾ ਕਰ ਲਿਓ। ਮਹਾ ਹਲੇ ਅੱਜ ਦੀ ਦਿਹਾੜੀ ਇੱਥੇ ਚਲਾਉਣੇ ਇਹਨੂੰ।
ਹੁਣ ਕਿੰਨਾ ਕੁ ਕਿਵੇਂ ਹੁਣ
ਹੈ ਸਾਢੇ ਸੋਲਾਂ ਸੌ ਚੱਕਰ ਕਹਿੰਦੇ ਆ, ਕਹਿੰਦੇ ਸਾਢੇ ਸੋਲਾਂ ਸੌ ਕਰ ਲਿਓ। ਮਹਾ ਸੋਲਾਂ ਸੌ ਪਰ ਹੈ,
ਜੀ? ਸੋਲਾਂ ਸੌ ਬਹੁਤ ਆ।
ਸੋਲਾਂ ਸੌ ਬਹੁਤ ਹੈ। ਮਾ ਚੱਲ ਥੋੜੀ ਜਿਹੀ ਉਹਦੀ ਕਿਸ਼ਤੀਆਂ ਦੀ ਉਹਦੀ ਸੀਪਾਂ ਦੀ ਥੋੜੇ ਚੱਕਰ ਵੱਜ ਜਾਣਗੇ ਹੋਰ। ਰੀਲ ਨੂੰ ਆਇਓ ਬਣਾਉਣੀ ਚਾਹੀਦੀ ਹੈ ਚੱਕਰੀ ਸਾਲੀ,
ਹੁਣ ਕਿਵੇਂ ਟੈਂਕ ਚ ਦਾਣੇ ਮਾੜਾ ਪਹਿਲਾਂ ਨਾਲੋਂ ਪੈ ਗਿਆ ਬਹੁਤ।
ਪਹਿਲਾਂ ਨਾਲੋਂ ਫਰਕ ਹੈ। ਪਹਿਲਾਂ ਅਸੀਂ ਨੇ ਦੋ ਗੇੜੇ ਲਾ ਕੇ ਮਤਲਬ ਟੈਂਕ ਕੱਢਤਾ ਤੇ ਤਾਂ ਕਿ ਮਤਲਬ ਵੀ ਪੂਰਾ ਬਹੁਤਾ ਉਹ ਨਾ ਹੋਵੇ, ਨੁਕਸਾਨ ਵੀ ਨਾ ਹੋਵੇ, ਤੇ ਹੁਣ ਦੁਬਾਰਾ ਤੇ ਚਲਾਈਏ ਆਪਾਂ ਨੇ।
ਨਹੀਂ ਭਾਚਾ ਕਹਿੰਦਾ ਮੇਰੇ ਨਾਲ ਨਾਲ ਹੀ ਰਹਿ। ਮੈਂ ਕਾਤੇ ਮੈਂ ਨਾਲ ਨਾਲ ਕੀ ਆ ਯਾਰ, ਗੇਰੇ ਬੜੇ ਘੈਂਟ ਆ ਚਾਚੀ ਪੈਂਦੇ ਯਾਰ, ਕਟਾਈ ਇੰਨੀ ਜ਼ਿਆਦਾ ਹੈ।
ਕਾਤੇ?
ਹਲੇ ਆਪਾਂ ਉਹਨਾਂ ਨੂੰ ਕਹਿੰਦੇ ਵੀ ਉਹਨੂੰ ਕੱਟ ਲਾ ਕੇ ਮੋੜਨ ਦੀ ਲੋੜ ਨਹੀਂ ਪੈਂਦੀ, ਇਹ ਉਹਦੇ ਨਾਲੋਂ ਵੀ ਵੱਧ ਹੈ।
ਅੱਛਾ, ਅਦਰ ਉਹਦੇ ਇਹ ਮੋਰਨੀਆਂ ਉੱਪਰ ਤੇ ਕਰਤਾ ਨਾ।
ਹਾਂ, ਮੋਰਨੀ ਉੱਪਰ ਤੇ ਕਟਾਈ ਐਨ ਟਾਇਰ ਹੋਏ ਜਾਂਦੇ, ਦੂਏ ਪਾਸੇ ਨੂੰ ਸਿੱਧੇ ਹੋ ਜਾਂਦੇ ਆ।
ਇੱਕ ਆਹ ਫਾਇਦਾ ਜਿਹੜਾ ਸਾਈਡਾਂ ਪਰ ਨਹੀਂ ਕੁਛ ਫਸਦਾ।
ਨਾ ਜਮਾ ਵੀ ਨਹੀਂ
ਨਹੀਂ, ਪਹਿਲਾਂ ਪਹਿਲਾਂ ਨਰਮਾਈ ਚ ਫਸੀ ਹੋਈ ਸੀ।
ਹਲੇ ਲਾਣ ਬੋਲਦਾ ਨਹੀਂ ਚੰਗੀ ਤਰ੍ਹਾਂ, ਹਲੇ ਨਰਮਾਈ ਜਾ ਥੋੜਾ ਜਿਹਾ ਹੈ, ਥੋੜਾ ਇੱਧਰ ਲਾਈਏ। ਹਾਂ ਬੈਲਟਾਂ ਵਾਲਾ ਹੈ। ਹਾਂ ਮਰ ਜਾ, ਮਾਰਦੇ ਹੱਥ ਜਾ ਉਹਨੂੰ। ਫੁੱਲ ਹੈ, ਫੁੱਲ ਹੈ, ਫੁੱਲ ਘੱਟ ਹੈ ਥੋੜਾ ਜਿਹਾ ਤੋਰਾ ਦੂਏ ਹਾਈ ਚ।
ਉਹ ਬਹੁਤ ਤੋਰਾ ਹੈ।
ਗੁੱਡੀ ਆ ਰਹੀ ਆ ਪਛਾਣ ਤੇ ਯਾਰ, ਗੁੱਡੀ ਆਉਣੀ ਨਹੀਂ ਚਾਹੀਦੀ ਅੱਜ। ਆ ਦੱਸਿਓ ਬਾਈ, ਫੁੱਲ ਹੈ ਦੂਏ ਹਾਈ ਚ ਤੋਰਾ, ਘੱਟ ਨਹੀਂ ਲੱਗਦਾ? ਮੜਾ ਦੱਸਿਓ ਕਮੈਂਟ ਕਰਕੇ। ਫਿਰ ਤੀਏ ਚ ਬਹੁਤ ਭੱਜਦੀ ਇੱਕ ਲੱਖ ਤੇ, ਹਾਈ ਸਪੀਡ ਗੇਰ ਲੈਣੇ ਦਾ ਤੀਆ ਫਿਰ। ਹੂੰ ਘਮਾਇਆ ਕਰੂ ਇਹ, ਇੱਕ ਬ੍ਰੇਕਾਂ ਪਰ ਹਟਦਾ ਨਹੀਂ ਇਹ, ਘਮਾਊਗਾ ਇੱਕ ਬ੍ਰੇਕਾਂ ਪਰ ਹੈ। ਨਜ਼ਾਰਾ ਆਉਂਦਾ ਕਿ ਨਹੀਂ? ਸਾਲਾ ਫਰਕ ਤਾਂ ਹੈ ਚੀਜ਼ ਦਾ ਨਾ, ਹਰੇਕ ਦਾ ਆਪਣਾ ਟੇਸਟ ਹੈ ਮਸ਼ੀਨ ਦਾ, ਹਰੇਕ ਦਾ।
ਉਹ ਫਰਕ ਤਾਂ ਦੇਖ ਤਾਂ ਹੁਣ ਥੋੜਾ ਤੋਰਾ ਇਹ।
ਘੱਟ ਹੈ ਅਜੇ, ਘੱਟ ਹੈ ਹਲੇ, ਰੀਲ ਵੱਧ ਭੱਜਦੀ ਹੈ ਥੋੜੀ ਜੀ।
ਰੀਲ ਦੇ ਚੱਕਰ ਬਹੁਤ ਆ, ਰੀਲ ਦੇ ਚੱਕਰ ਕਰਕੇ ਤੈਨੂੰ ਲੱਗੀ ਜਾਂਦਾ ਵੀ ਤੋਰਾ ਘੱਟ।
ਹਾਂ
ਰੀਲ ਮਾਲ ਦੇ ਰਹੀ ਹੈ ਇੱਧਰ ਨੂੰ।
ਲਿਆਓ ਜੀ ਟਰੈਕਟਰ ਕੋਲ ਨੂੰ, ਟਰੈਕਟਰ ਲਿਆਓ। ਤੇ ਅੱਜ ਟਰੈਕਟਰ ਵੀ ਆਪਣਾ ਨਵਾਂ ਹੀ ਆਇਆ, ਟਰਾਲੀ ਵੀ ਨਵੀਂ। ਟਰੈਕਟਰ ਦਾ ਚਲੋ ਐਤਕੀ ਪਹਿਲੇ ਦਿਨ ਹੀ ਅੱਜ ਟਰਾਲੀ ਨੂੰ ਪਿਆ, ਡਬਲ ਡਬਲ ਹੋ ਗਿਆ ਕੰਮ ਅੱਜ।
ਟ੍ਰਿਪਲ ਟ੍ਰਿਪਲ ਹੋ ਗਿਆ।
ਹਾਂ ਚਲੋ ਮਹਾਰਾਜ ਰੱਖੇ ਸੁੱਖ, ਏਸੀ ਵਾਲੀ ਦਾ ਵੀ ਕਦੇ ਨਾ ਕਦੇ ਅੱਜ ਟੇਸਟ ਦਿਖਾ ਦੇਣਾ ਆਪਾਂ ਨੇ।
ਠੀਕ ਹੈ ਬੰਦਾ।
ਹਾਂ ਉਹਦਾ ਵੀ ਕਦੇ ਨਾ ਕਦੇ ਕਰ ਦੇਣਾ ਚੱਕਰ ਚੁੰਡਾ। ਹਲੇ ਚਲੋ ਆਇਆ ਪਹਿਲੀ ਵਾਰ ਦਸ਼ਮੇਸ਼ ਲਈ ਆ, ਵਰਤੀ ਇਹਨੂੰ ਕਿਵੇਂ ਆ ਇਹ।
ਕਿਆ ਕਹਿੰਦੀ ਆ?
ਹਾਂ ਇੱਧਰੇ ਲਿਆਓ, ਆ ਜਾ ਜੀ। ਉਹ ਕੀ ਕਹਿਣਾ ਭਾਈ, ਫੁੱਲ ਸਵਾਦ ਆ ਰਿਹਾ ਮਸ਼ੀਨ ਦਾ। ਕਹਿੰਦਾ ਉਹ ਚਾਹ ਪੀ ਲੈ।
ਲਓ ਜੀ, ਵੜਤੇ ਪੰਜ ਕੁ ਕਿੱਲਿਆਂ ਦਾ ਗੇੜ ਅੱਜ। ਕਿੱਲੇ ਥੋੜੇ ਹਲਕੇ ਤੇ ਤੇ ਮਸ਼ੀਨ ਆਪਣੀ ਰਾਣੀ ਚੈੱਕ ਹੋ ਗਈ। ਹੁਣ ਚੱਲੇ ਆ ਦੂਈ ਜਗ੍ਹਾ, ਅੱਠ ਸੱਤ ਅੱਠ ਕਿੱਲੇ ਉੱਧਰ ਵੱਢਣੇ ਹੁਣ। ਮਾਰਦੀ ਆ ਲਿਸ਼ਕਿਆ ਉੱਧਰ ਵੀ। ਛੱਤੀ ਤੀਹ ਦੀ ਪਹਿਲਾ ਦਿਨ ਅੱਜ ਟਰਾਲੀ ਦਾ ਜੀ।
ਉਹ ਹਾਈ ਲੜਵਾਈ ਆ, ਇਹ ਚੱਲੂਗੀ ਸਾਰੀ ਰਾਤ।
ਦੂਆ ਠੋਕੋ ਇਹਦਾ ਮਾ, ਦੂਆ ਲਾ ਦੋ, ਦੂਆ ਲਾ ਦੋ, ਲਾਓ ਤਾਂ ਸਹੀ ਦੂਆ। ਦੇਖਿਆ ਖਲਾਉਂਦਾ ਬਟੇ ਇਹ। ਲਓ ਜੀ, ਦੂਜੀ ਜਗ੍ਹਾ ਪਹੁੰਚ ਚੁੱਕੇ ਆ।
ਉਹ ਤੀਆ ਬੰਦਾ ਤੁਹਾਡਾ ਦਿਖਿਆ ਹੀ ਨਹੀਂ ਮੈਨੂੰ ਜੱਦੇ ਨੂੰ।
ਉਹ ਨਿੱਗਰ ਆ, ਨਿੱਗਰ ਆ ਡੱਬਾ, ਠੋਸ ਆ ਮਾਲ।
ਇਹ ਸਊਦੀ ਵਾਲੇ ਠੋਸ ਹੈ। ਹਾਂ ਬਾ, ਪਿਛਲੇ ਸਾਲ ਵੀ ਠੋਸੇ ਤਾਂ ਪਾ ਲਏ ਤੇ।
ਮੈਂ ਲਿਆਇਆ ਰੋਟੀ, ਲਿਆਇਆ ਮੈਂ ਹੈ।
ਲਿਆਓ ਜੀ ਲਿਆਓ, ਕੋਈ ਨਹੀਂ, ਟਰੈਕਟਰ ਵੀ ਲਿਆਓ।
ਟਰੈਕਟਰ ਵੀ ਲਿਆਉਂਦੇ ਵਾ, ਰੋਟੀ ਵੀ ਲਿਆਉਂਦੇ ਵਾ।
ਅੱਜ ਵਿਹਲੇ ਕਰ ਦੇਣਾ ਤੁਹਾਨੂੰ ਅੱਜ।
ਨਾ ਨਾ, ਕੋਈ ਨਹੀਂ, ਕਿਰਪਾ ਰੱਖੇ ਰੱਬ।
ਲੈ ਨਿੱਗਰ ਆ ਮੈਂ ਡੱਬਾ।
ਲੈ ਵੀ ਚਾਚਾ,
ਇਹ ਗੱਲ ਇਹ ਰੱਬ ਦਾ ਨਾਮ।
ਟੇਕ ਮੱਥਾ ਬਾਈ।
ਲੈ ਵੀ ਰਾਣੀਏ, ਖਾਣਾ ਦੇ ਗੇੜੇ।
ਐਤਕੀ ਤਾਂ ਇਹਨੇ ਲੱਡੂਆਂ ਦੇ ਡੱਬੇ, ਮਠਿਆਈਆਂ ਤੇ ਗੁਲਾਬ ਜਾਮਣਾ ਦੇ ਬਹੁਤ ਇਕੱਠੇ ਕਰ ਦੇਣੇ ਆ ਰਾਣੀ ਨੇ ਆਪਣੀ ਨੇ।
ਪਰ ਉਹ ਲੱਗੇ ਖਾਣਾ ਕਰਨਾ ਗਾਹਾਂ ਉਹ ਕਰ ਲੈਣਾ ਪਲਾਂਟ ਕਰ।
ਬਾ ਠੀਕ ਹੈ, ਬਾ ਠੀਕ ਹੈ। ਬਾਬਾ ਸੁੱਖ ਰੱਖੇ, ਦੋ ਕੁ ਦਿਨਾਂ ਦੇ ਵਿੱਚ ਵਿੱਚ ਰੰਗ ਜਿਹਾ ਉਤਰ ਜੂਗਾ ਤੇ ਫਰੰਟ ਓਗਰ ਦਾ ਉਤਰ ਲੱਗ ਜੂਗਾ ਨਾ ਅੱਜ, ਹੈਨਾ?
ਹਾਂ।
ਹੈ
ਬਾਈ ਹਾਂ,
ਡਿੰਪੇ, ਰੰਗ ਕਹਿੰਦਾ ਉਤਰ ਜੂਗਾ।
ਕਾਹਦਾ ਰਾਣੀ ਉੱਗਰ ਦਾ ਉਹਦਾ ਗੱਲ ਕੋਈ ਗੱਲ ਨਹੀਂ, ਆ ਜਾ ਫਿਰ।
ਮੈਨੂੰ ਆ ਗਿਆ ਨਹੀਂ ਇਹ ਪਾਣੀ ਦੀ ਲਾਜ।
ਉਹ ਚੇ ਨਾਲੇ ਮੈਨੂੰ ਪਾਣੀ ਪੀ ਲੈਣ ਦੇ।
ਮੈਂ ਤੈਨੂੰ ਕੀ ਕਹਿੰਦਾ, ਤੂੰ ਸਿੱਧਾ ਕਹਿ ਦੇ ਮੈਂ ਚਲਾਉਣੀ ਹੈ।
ਤੇ ਭਾਈ ਫੜੀ ਮਾੜਾ ਜਿਹਾ ਡੱਬਾ ਨਾ, ਮੈਂ ਉੱਪਰ ਚੜ ਜੂਗਾ ਮਾੜਾ ਜਿਹਾ ਚਲਾ ਲੈਣਾ ਮੈਂ, ਪਾਣੀ ਤਾਂ ਪੀ ਲਈਏ।
ਨਹੀਂ, ਤੂੰ ਸਿੱਧਾ ਕਹਿ ਦੇ ਮੈਂ ਚਲਾਉਣੀ ਹੈ। ਹਲੇ ਚਲਾਉਣ ਕਿਹੜੇ ਦਿੰਨੇ ਆ, ਫਿਰ ਕਹਿ ਦਿੰਦੇ ਡਿੰਪਾ ਵੱਧ ਕੰਮ ਕਰਦਾ, ਵੀਡੀਓ ਬਣਾਉਣੀ ਵਾਲੇ ਤਾਂ ਦਿਖਾਉਣੀ ਹੈ ਵੀ ਡਿੰਪਾ ਚਲਾ ਰਿਹਾ, ਜਾਂ ਮੈਂ ਚਲਾਉਣਾ ਕੋਈ ਦਿਖਾਉਂਦਾ ਨਹੀਂ ਮੈਨੂੰ।
ਆ ਜਾ ਆ ਜਾ। ਉਹ ਚੱਲ ਆਓ, ਡਿੰਪਾ ਦਾ ਡਿੰਪਾ ਤਾਂ ਫੁੱਦੂ ਆ।
ਨਹੀਂ, ਹੁਣ ਸਾਰੇ ਮੈਂ ਵੱਢ ਕੇ ਆਇਆ ਪਿੱਛੇ।
ਹਾਂ ਹਾਂ, ਸੀਟ ਪਰ ਬੈਠ ਕੇ ਫੀਲਿੰਗ ਲਈ ਹੈ ਮਾੜੀ ਜੀ।
ਮੇਰੀ ਵੀਡੀਓ ਬਣਾਈ ਤੁਸੀਂ?
ਆਓ ਜੀ, ਪਹੁੰਚ ਗਏ। ਕੀ ਹਾਲ ਹੈ ਜੀ? ਅੱਜ ਰੋਟੀ ਤੈਨੂੰ ਜੱਸੇ ਅੱਜ ਨੇ ਖਿਲਾਉਣੀ ਹੈ, ਦੁਪਹਿਰ ਦਾ ਟਾਈਮ ਹੋ ਗਿਆ ਹੁਣ, ਠੀਕ ਹੈ ਨਾ? ਇਹਦੀ ਵੀਡੀਓ ਬਣਾ ਦੂੰਗਾ ਮੈਂ।
ਜੱਸਾ ਦਾ ਰੋਟੀ ਖੜਾ ਦੂਗਾ ਬਾਈ, ਡੋਲੀ ਨਾ ਪਾਣੀ ਬਹੁਤਾ।
ਮੈਂ ਕਿਹੜਾ ਇਹਦੇ ਮੂੰਹ 'ਚ ਬੁਰਕੀਆਂ ਪਾਉਣੀਆਂ, ਆਪੇ ਖਾ ਲਈਆਂ।
ਹਾਂ, ਖਾ ਲੂੰਗਾ।
ਉਹ ਭਾਈ ਮਿੱਤਰੋ, ਪਹਿਲਾਂ ਪ੍ਰਸ਼ਾਦੇ ਦੱਸੋ।
ਲਓ ਜੀ ਮਿੱਤਰੋ, ਦੁਪਹਿਰ ਦਾ ਟਾਈਮ ਹੋ ਗਿਆ, ਰੋਟੀ ਰੋਟੀ ਖਾ ਲਈ ਤੇ ਹੁਣ ਪਹੁੰਚਿਆ ਸੁੱਖਾ ਬਾਈ। ਡਿੰਪਾ ਚਾਚਾ ਹੋ ਜਾ ਰਿਹਾ ਦੇਖੋ, ਇਹ ਕਹਿੰਦਾ ਮੈਂ ਚਲਾਉਣੀ ਆ, ਪਾਸੇ ਹੋ ਜਾ ਕਹਿੰਦਾ, ਤਾਰ ਤਾਂ ਨਹੀਂ ਉਹਨੂੰ।
ਬੱਟ ਪਰ ਇੰਨਾ ਨਹੀਂ ਖੜਕਦਾ ਕਟਰ ਹਨਾ, ਸਹੂਲਤ ਦਾ ਤਾਂ ਫਰਕ ਹੈ।
ਨਾ ਨਹੀਂ ਬੱਟਾ ਬੱਟਾ ਹੋਇਆ ਬਹੁਤ ਅੱਜ
ਬੱਟਾਂ ਹੈ ਵੀ ਆ ਪਰ ਕਟਰ ਵੀ ਨਹੀਂ ਇੰਨਾ ਖੜਕਦਾ।
ਨਹੀਂ ਤਾਂ ਤੱਕ ਨਹੀਂ ਫਰਕ ਪੈਂਦਾ।
ਹੂੰ ਜਿਹੜਾ ਉਹ ਜਗਾੜ ਜਿਹਾ ਲਾਇਆ ਉਹਦੇ ਕਰਕੇ ਸੇਫ ਹੈ। ਹਾਂ, ਕਿਆ ਕਹਿਣਾ ਕਿਆ ਕਹਿਣਾ?
ਉਹਦਾ ਇਹ ਕਹਿੰਦਾ ਕਹਿੰਦਾ ਹੁਣ ਤੂੰ ਆ ਜਾ ਮੇਰੇ ਨਾਲ ਦੂਈ
ਲੈ ਬਈ, ਸਵੇਰ ਦੀ ਮਸ਼ੀਨ ਵੀ ਤੀਏ ਜਗ੍ਹਾ ਆ ਗਈ ਤੇ ਤੀਏ ਪਾਸੇ ਹੀ ਬੰਦਾ ਆ ਗਿਆ।
ਬਾਸ ਕਰ
ਉਹ ਆ ਬਾਸਕਟ ਵਾਲਾ ਉਹਦੇ ਲਈ ਮੈਂ ਛੇੜਤਾ।
ਉਹ ਨਹੀਂ ਲਾਉਣੀ ਨਹੀਂ ਹੁਣ ਇਹ।
ਲੱਗੀ ਵੀ ਤਾਂ ਹੈ।
ਲੱਗੀ ਵੀ ਤਾਂ ਥੱਲੇ ਸਾਡੇ ਨੂੰ ਲੱਗੀ ਵੀ ਆ। ਇਹ ਆਹ ਲੀਵਰ ਚੱਕ ਪਹਿਲਾਂ, ਆਹ ਲੀਵਰ ਚੱਕ, ਆ ਕਢਾਤੀਆ ਚੀਕਾ।
ਤੱਕ ਮੱਥਾ ਟੇਕ ਕੇ ਚੱਕ ਆ। ਹੁਣ ਦੂਆ ਥ੍ਰੈਸ਼ਰ ਵਾਲਾ
ਉਹ ਕਟਰਵਾਦ ਵਾਲਾ ਲਾ ਕੇ।
ਉਹਦੇ ਚੱਕਰ ਤੇ ਭੁਲੇਖਾ ਖਾ ਜਾਂਦਾ ਤੂੰ।
ਹੋਰ ਕਾ ਮੈਂ ਵੀ ਖਾਣਾ ਭੁਲੇਖਾ ਹੋਰ ਕਰ
ਉਹ ਮੈਂ ਪਹਿਲੀ ਪਹਿਲੀ ਵਾਰ ਜਾ ਕੱਟਿਆ ਸਾਲਾ ਸਾਰਾ ਗੁੱਸੇ ਕਢਾਤਾ ਤਾਂ ਮੈਂ। ਚੱਕ ਦੇ
ਆ ਦਾਣੇ ਵਾਲਾ।
ਹੁਣ ਇਹਦੇ ਹੁਣ ਲੈ ਲੈ ਇਸ ਪਤਾ ਕਿਵੇਂ ਵਧਾਉਣੀ ਐ ਇਹਦੀ, ਵਧੂਗੀ ਤਾਂ ਸਹੀ।
ਦੇਖਣਾ ਪੈਂਦਾ ਨਾ ਦਾਣੇ ਵਾਲਾ ਚੱਲ ਜਾਵੇ। ਐ ਤਾਂ ਵਧੂਗੀ ਮੈਨੂੰ ਪਤਾ।
ਠੀਕ ਆ, ਇੱਕ ਵਾਰ ਵਧਾ ਲਈ, ਆ ਦੱਬ ਦੇ, ਖੜ ਜਾ ਹੁਣ ਇੱਥੇ ਸ਼ੋਅ ਕਰੂਗੀ।
ਉਰੇ ਉਰੇ ਆਉਂਗੇ
ਹਾਂ,
ਪੰਦਰਾਂ ਕਰਦੇ ਬਸ।
ਸੋਲਾਂ ਸਾਢੇ ਸੋਲਾਂ ਸੌ ਕਹਿੰਦੇ ਉਹ ਬਾਸ ਇੰਨੀ ਕੁ ਬਹੁਤ।
ਨਹੀਂ।
ਗੇਅਰ ਲੀਵਰ ਉਵੇਂ ਹੀ ਆ, ਹਾਈ ਆ, ਉੱਪਰ ਥੱਲੇ ਵਾਲਾ, ਠੀਕ ਹੈ ਨਾ?
ਅੱਛਾ ਜੀ।
ਬਾ ਮੈਂ
ਉਹ ਦਿਖਾ ਦੀ ਮੇਰਾ ਕਿਹੜਾ ਮੂੰਹ।
ਗੇਅਰ ਦੇਖ ਲੈ, ਗੇਅਰ ਤਾਂ ਤੈਨੂੰ ਪਤਾ ਹੀ ਆ, ਪਹਿਲਾਂ ਲਾ ਲਿਆ। ਚੱਲ ਫੇ ਚੱਲ। ਥੋੜੀ ਥੋੜੀ ਅੱਜ ਸਾਰਿਆਂ ਨੇ ਮਸ਼ੀਨ ਚਲਾ ਲਈ, ਬਸ ਭਾਗਾ ਚਾਚਾ ਰਹਿ ਗਿਆ ਅੱਜ ਇੱਕ। ਵੱਟਾਂ ਵਾਲੇ ਏਰੀਏ 'ਚ ਵਾੜਤਾ ਸੋਨੀ ਨੂੰ, ਵੱਟਾਂ ਵਾਲੇ ਏਰੀਏ 'ਚ। ਅੱਜ ਮਸ਼ੀਨ ਤੀਹ ਜਗ੍ਹਾ ਆ ਗਈ, ਬਸ ਛੇ ਛੇ ਸੱਤ ਸੱਤ ਕਿੱਲੇ ਐਂ ਵੱਢਿਆ ਜਾਣੀ ਮਸ਼ੀਨ ਨੇ, ਕਿਤੇ ਪੰਜ ਕਿੱਲੇ, ਕਿਤੇ ਚਾਰ ਕਿੱਲੇ, ਕਿਤੇ ਦੋ ਕਿੱਲੇ, ਕਿਤੇ ਐਦਾਂ ਤੀਹ ਚੌਥੀ ਜਗ੍ਹਾ ਆ ਲਈ ਅੱਜ ਜਣੀ। ਦੂਈ ਮਸ਼ੀਨ ਵੀ ਦੂਈ ਜਗ੍ਹਾ ਚੱਲ ਰਹੀ ਹੈ, ਤੀਹ ਹਲੇ ਖੜੀ ਆ ਅਜੇ, ਬਸ ਦੋਏ ਚਲਾਈਆਂ ਵੀ ਆ। ਕੱਲ ਨੂੰ ਕਰਾਂਗੇ ਤੀਹ ਨੂੰ ਚੈੱਕ ਹੁਣ। ਬੱਲਾ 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 ਬੱਟਾਂ। ਪਰ ਇਹਦੇ ਬਾਈ ਕਟਰ ਬਹੁਤ ਘੱਟ ਛਣਕਦਾ ਦੂਜਿਆਂ ਨਾਲੋਂ ਹਲੇ।
ਲਓ ਜੀ, ਪਹਿਲਾ ਦਿਨ ਅੱਜ ਦਾ ਬਹੁਤ ਸੋਹਣਾ ਰਿਹਾ। ਬਾਕੀ ਸੁੱਖੇ ਬਾਈ ਤੋਂ ਰਿਵਿਊ ਲਾਉਂਦੇ ਆ। ਸੁੱਖੇ ਬਾਈ ਠੀਕ ਹੈ? ਕਿਵੇਂ ਆਉਂਦਾ ਨਜ਼ਾਰਾ?
ਫੁੱਲ ਨਜ਼ਾਰਾ ਵੀਰੇ।
ਦਸ਼ਮੇਸ਼ ਦਸ਼ਮੇਸ਼ ਇਲਾਕੇ 'ਚ ਪਹਿਲੀ ਆਈ ਆ ਨਾ ਆਪਣੇ ਤੇ ਚਰਚਾ ਕਰਾਊਗੀ।
ਹਾਂ, ਪਹਿਲੀ ਫੁੱਲ ਫੁੱਲ ਚਰਚਾ ਹੋ।
ਤੇ ਤਾਂ ਚਲਾਈ ਅੱਜ ਤੋਂ ਪਹਿਲੇ ਕਿੰਨੇ ਦੋ ਤਿੰਨ ਕਿੱਲੇ ਵੱਢਿਆ ਨਾ ਵੀ, ਤਿੰਨ ਕੁ ਕਿੱਲੇ, ਤਿੰਨ ਚਾਰ ਕਿੱਲੇ ਵੜਤੇ ਵੀ ਸਾਲਾ ਹੈ ਯਾਰ।
ਮੈਂ ਵੱਟ ਤੇ ਚਾਰ ਕਿੱਲੇ ਵੱਢਿਆ। ਹਾਂ,
ਅਸਲ 'ਚ ਭਰ ਭਾਰੀ ਵੀ ਚੱਲਦੀ ਆ ਸਾਲੀਆਂ, ਬੱਟਾਂ ਥੋੜਾ ਜਿਹਾ ਸਵਾਦ ਖਰਾਬ ਕਰਦੀਆਂ ਨਾ।
ਸਵਾਦ ਆਉਂਦਾ ਵੀਰੇ। ਅਰ ਹਾਂ,
ਤੈਨੂੰ ਵੀ ਬੱਟਾਂ ਵਾਲੀ ਕਿੱਲਾ ਤਾਂ ਉਧਰ।
ਹੈ ਬੱਟਾਂ ਬਹੁਤ ਹੀ ਆ,
ਕੋਈ ਨਹੀਂ ਕੋਈ ਨਹੀਂ, ਹਲੇ ਬਥੇਰੇ ਲੰਬੇ ਘੇਰੇ ਮਿਲਣੇ ਆ। ਸੁੱਖੇ ਬਾਈ ਨੂੰ ਮੌਕਾ ਦੇਣਾ ਆਪਾਂ ਨੇ ਫੇਰ ਕਿਸੇ ਦਿਨ। ਹੁਣ
ਫਿਰ ਵੀ ਬੜਾ ਨਜ਼ਾਰਾ ਆਇਆ ਚਲਾਉਣ ਦਾ।
ਨਜ਼ਾਰਾ ਆਇਆ।
ਹਾਂ,
ਮੈਂ ਅੱਜ ਸਾ ਸਵੇਰੇ ਵੱਡੇ ਨਾ ਦੂਏ ਹਾਈ ਫੁੱਲ ਲੱਗ ਗਿਆ ਜਾਂ ਉਹ ਕਣਕ ਦੀ ਹਲਕੀ, ਜਦ ਮੈਂ ਤੀਆ ਲਾਇਆ ਫਿਰ ਬਹੁਤ ਹੀ ਜ਼ਿਆਦਾ ਭੱਜ ਲੈਂਦੀ ਹੈ।
ਨਾ ਕਣਕ ਦਾ ਕਣਕ ਬਹੁਤ ਬੜੀ ਬੜੀ ਦੀ ਆ ਜਿਹੜੀ ਅੱਜ ਵੱਢੀ ਦੁਪਹਿਰੇ, ਸਿਖਰ ਦੁਪਹਿਰੇ ਚ ਨਾ ਕੋਈ ਗਰਮ ਹੋਣ ਦਾ ਕੋਈ ਚੱਕਰ, ਇਕਿਆਸੀ ਤਿਰਾਸੀ ਤੇ ਰਹਿੰਦੀ ਆ।
ਹਾਂ, ਨਾ ਕੋਈ ਗਰਮ ਬਿਆਸੀ ਤਿਰਾਸੀ ਤੇ ਰਹਿੰਦੀ ਹੈ।
ਹਾਂ, ਕੋਈ ਉਹ ਨਹੀਂ ਆਇਆ, ਕੋਈ ਗੜਮ ਗੜਮ ਕੁਛ ਨਹੀਂ ਆਵਾਜ਼ ਹੈਗੀ, ਜਾਣੀ ਬਹੁਤ ਵਧੀਆ ਚੱਲੀ ਆ ਦੁਪਹਿਰੇ, ਸਿਖਰ ਦੁਪਹਿਰੇ ਚ ਨਾਲੇ ਫੁੱਲ ਹਾਈ ਲਾਇਆ ਅੱਜ, ਕੋਈ ਪਿੱਛੇ ਦਾਣੇ ਦੀ ਸ਼ਿਕਾਇਤ ਵੀ ਨਹੀਂ ਹੈਗੀ, ਕੋਈ ਐ ਮਾੜਾ ਮੋਟਾ ਦਾਣੇ ਦੀ ਸ਼ਿਕਾਇਤ ਹੋਵੇ।
ਬਿਲਕੁਲ ਬਿਲਕੁਲ ਬਿਲਕੁਲ। ਹੂੰ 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 ਵਧੀਆ ਚੱਲੀ ਆ ਕਹਿਣ। ਬਿਲਕੁਲ ਬਿਲਕੁਲ। ਹੂੰ ਬਿਲਕੁਲ। ਮਾਂ ਆਉਂਦਾ ਨਜ਼ਾਰਾ।
ਨਜ਼ਾਰਾ ਨਾ ਫੁੱਲ ਆਉਂਦਾ ਮਹਾ।
ਹਾਂ,
ਛਿੰਦੇ ਬਾਈ ਨੇ ਬੱਟੇ ਬਹੁਤ ਠੋਕੀ ਹੈ, ਮੈਂ ਭਜਾ ਕੇ ਛਿੰਦੇ ਬਾਈ ਦੀ।
ਬੱਟਾ ਜ਼ਿਆਦਾ ਤੀਆਂ। ਕਟਰ ਵਾਰ ਨਾ ਹੀ ਖੋਲੀ ਆਪਾਂ
ਦੇਖ ਲਾ
ਸਵੇਰੇ ਪਿੰਡੇ ਤਾਂ ਚਲਾਉਣੀ ਆ ਇਹ, ਫੇਰ ਲਾਉਂਦੇ ਫਿਰੂੰਗੇ ਹਨਾ।
ਫੇਰ ਰਹਿਣ ਦੇ। ਹਾਂ,
ਹਾਂ ਹਾਂ, ਟਰੱਕ ਟਰੁੱਕ ਹੈ ਨਹੀਂ, ਲੰਘਾ ਲੈਣੀ ਆਪਾਂ ਰੋਲਾ ਰੂਲਾ ਪਾ ਕੇ ਸਾਫ਼ ਕਰ ਲਈ ਆਪਾਂ ਹਨਾ। ਮੈਂ ਵੀ ਆਇਆ ਇੱਕ ਮਿੰਟ। ਲਓ ਭਾਈ ਮਿੱਤਰੋ, ਮਸ਼ੀਨ ਸਾਫ਼ ਕਰ ਰਹੇ ਆ, ਝੰਡੀ ਹੱਥ 'ਚ ਆ। ਸਾਡੀ ਆਦਤ ਐ ਸੀ ਸੰਦਾ ਘਰ ਨੂੰ ਲਿਬੜਿਆ ਤਿਬੜਾ ਲੈ ਕੇ ਜਾਣਾ ਨਹੀਂ। ਤੇ ਆਏ ਭਾਈ ਅੱਜ ਦੀ ਸਫਾਈ ਆਪਣੀ ਰਾਣੀ ਦੀ। ਚਲੋ ਚੱਕ ਦੇਖੋ ਤਾਂ ਠੀਕ ਹੈ ਜੀ। ਪਹਿਲਾ ਦਿਨ ਆ ਹਲੇ, ਜਿਉਂ ਜਿਉਂ ਨਾੜ ਪੱਕੀ ਜਾਣਾ ਆ, ਜਿਹੜੀ ਮਾੜੀ ਮੋਟੀ ਘੁੰਡੀ ਘਾਂਡੀ ਜੀ ਆਉਂਦੀ ਹੈ ਇਹ ਵੀ ਹਟ ਜਾਣੀ ਹੈ। ਠੀਕ ਹੈ ਜੀ। ਵੈਸੇ ਤੁਹਾਡੇ ਸਾਹਮਣੇ ਹੀ ਹੈ ਕਿੰਨੀ ਕਾ, ਹੁਣ ਤੁਸੀਂ ਆਪੇ ਦੇਖ ਲਓ। ਝਾੜ ਵਧੂਗਾ ਹਲੇ ਅੱਗੇ ਅੱਗੇ, ਹਲੇ ਵਧੀਆ ਟੌਪ ਟੌਪ ਦੇ ਕਿੱਲਿਆਂ 'ਚ ਹਲੇ ਜਾਂਚਣਾ ਨਾ ਆਪਾਂ ਨੇ। ਤੂੜੀ ਤਾੜੀ ਕਰ ਚੱਕ ਇਹਦੇ 'ਚ ਫਿਰ ਚਾਰ ਪੰਜ ਦਿਨਾਂ ਤੱਕ ਹਨਾ। ਤੇ ਰਾਣੀ ਨੂੰ ਕਰ ਲਈਏ ਸਾਫ਼ ਤੇ ਤੋਂ ਬਾਅਦ ਚੱਲਦੇ ਆਂ ਫਿਰ ਘਰ ਨੂੰ। ਵਧੀਆ ਕੰਮ ਹੋ ਗਿਆ, ਅੱਜ ਦੀ ਸ਼ੁਰੂਆਤ ਬਹੁਤ ਸੋਹਣੀ ਹੋਈ। ਕੋਈ ਲੀਕਿੰਗ ਨਹੀਂ, ਕੋਈ ਫੀਕਿੰਗ ਨਹੀਂ, ਪੂਰਾ ਟੌਪ ਦਾ ਚੱਲ ਰਿਹਾ ਪ੍ਰੋਜੈਕਟ ਆਪਣਾ। ਹਲੇ ਲੀਵਰਾਂ ਚੁਲਦੇ ਆ, ਸਾਲਾ ਕੱਟਣਾ ਹੁੰਦਾ ਕਟਰ ਦਾ ਫਲੈਟ ਹੀ ਕੱਟ ਹੋ ਜਾਂਦਾ, ਉਹ ਕਟਵਾ ਕੇ ਲਿਆਉਣਾ ਸ਼ਾਮ ਨੂੰ ਅੱਜ। ਲੈ ਲੈ ਇੱਥੇ ਰੱਖ ਸੋਨੀ ਫੁਕਰੀ ਚ ਪੂਰੀ ਚਾਹੇ ਵੇ ਨਾ। ਉਹਨਾਂ ਨੂੰ ਕਹੀ ਕਿ ਸਟੈਂਡਰਡ ਤਾਂ ਸਾਫ਼ ਨਹੀਂ ਕਰਿਆ ਮੂਰੇ ਤੇ। ਚੱਲ ਇੱਕ ਤਾਂ ਤੁਹਾਨੂੰ ਜਗ੍ਹਾ ਦਿੱਤੀ ਵੀ ਆ, ਚੱਲ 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 ਚੱਲ।
ਆਖਾ
ਇੱਕ ਤਾਂ ਤੁਹਾਨੂੰ ਦਿੱਤਾ ਸੀ ਟਾਈਮ, ਉੱਪਰ ਤੇ ਹਵਾ ਕਰਨੀ,
ਤਾਂ ਆਪਣਾ ਪੱਲਾ ਚੱਕ ਤੇ ਥੱਲੇ ਨਹੀਂ ਕਰਿਆ ਹੈਗਾ, ਦੇ ਲਾ ਉਹ ਵੀ।
ਪੱਲਾ ਨਹੀਂ ਥੱਲੇ ਕਰਿਆ, ਦੇਖ ਲੈਣਾ ਨੇ।